ਹਾਂਜੀ।
ਭੈਣੇ, ਮੈਂ ਇਹ ਪੁੱਛਣਾ ਸੀ ਤੁਹਾਨੂੰ ਵੀ ਤੁਸੀਂ ਦੋ ਸਾਲ ਹੋ ਗਏ ਤੁਹਾਨੂੰ ਇਹਦੇ ਨਾਲ ਸੰਪਰਕ ਚ ਆਇਆ ਨੂੰ?
ਹਾਂਜੀ ਵੀਰ ਜੀ, ਮੈਂ ਆਈ ਸੀਗੀ, ਅਸੀਂ ਇਕੱਤੀ ਮਾਰਚ ਨੂੰ ਵੀਰ ਜੀ ਅਸੀਂ ਉੱਥੇ ਮਿਲੇ ਸੀਗੇ ਆਪਣੇ ਇੱਥੇ ਤੀਹ ਮਾਰਚ ਨੂੰ ਅਹ ਖੰਨੇ ਵੀਰੇ। ਦੋ ਤਿੰਨ ਵਾਰੀ ਅਸੀਂ ਹੋਟਲ 'ਚ ਗਏ ਆ ਤੇ ਉਸ ਤੋਂ ਬਾਅਦ 'ਚ ਵੀਰੇ ਮੈਂ ਇਹਨਾਂ ਦੇ ਜਾਗੋ।
ਚ- ਨਹੀਂ ਨਹੀਂ, ਮੈਨੂੰ ਐਂ ਦੱਸੋ, ਜਿਹੜਾ ਬਾਬਾ ਉਹ ਬਲਜਿੰਦਰ ਸਿੰਘ ਆ ਚਰਨ ਘਾਟ ਵਾਲਾ, ਉਹਨੇ ਗੁਰਦੁਆਰੇ ਦੇ ਵਿੱਚ ਉੱਥੇ ਜਾਂ ਭੋਰੇ 'ਚ ਜਾਂ ਉੱਥੇ ਗੁਰੂ ਘਰ ਕੋਠੀ ਦੇ ਵਿੱਚ ਜਾਂ ਉੱਥੇ ਕਿੰਨੇ ਵਾਰੀ ਤੁਹਾਡੇ ਨਾਲ ਸਰੀਰਕ ਸੰਬੰਧ ਬਣਾਏ ਆ?
ਹਾਂਜੀ। ਬਹੁਤ ਵਾਰੀ ਵੀਰੇ।
ਕਿੰਨੇ ਕਰ ਫਿਰ ਵੀ?
ਮੈਨੂੰ ਲੱਗਦਾ ਘੱਟੋ ਘੱਟ ਵੀਰੇ ਕਾਫੀ ਵਾਰੀ ਵੀਰੇ, ਦੋ ਤਿੰਨ ਵਾਰੀ ਅਸੀਂ ਸਿਰਫ ਗਏ ਆ ਵੀਰੇ ਨਾਈਟ ਤੇ, ਤੇ ਉਸ ਤੋਂ ਬਾਅਦ ਵੀਰੇ ਭੋਰਾ ਸਾਹਿਬ ਜੀ ਮਿਲਦਾ ਰਿਹਾ ਵਾ ਮੈਨੂੰ।
ਹੂੰ। ਭੋਰਾ ਸਾਹਿਬ ਜਿਹੜਾ ਬਾਹਰ ਕਮਰਾ ਜਾਂ ਉਹਦੇ 'ਚ ਕਿ ਗਾਂਹ ਜਾ ਕੇ ਜਿਹੜਾ ਸਿਰੇ ਤੇ?
ਉੱਥੇ ਉੱਥੇ ਨਹੀਂ, ਉੱਥੇ ਨਹੀਂ ਵੀਰੇ, ਉੱਥੇ ਨਹੀਂ, ਜਿਹੜਾ ਬਾਕਸ ਅੰਦਰ ਇਹਨਾਂ ਦੇ ਕੈਮ- ਅਹ ਜਿੱਥੇ ਕੈਮਰੇ ਕੂਮਰੇ ਲੱਗੇ ਹੋਏ ਆ, ਤੁਸੀਂ ਉੱਥੇ ਜਾ ਕੇ ਚੈੱਕ ਕਰੋ ਵੀਰੇ ਸਾਰਾ ਕੁਛ। ਤੇ ਇਹਦੇ ਕੋਲ ਜਿਹੜੇ ਤੁਸੀਂ ਫੋਨ ਲੈ ਕੇ ਗਏ ਹੋ ਵੀਰੇ ਇਹਦਾ ਫੜ ਕੇ।
ਨਹੀਂ ਨਹੀਂ, ਉਹ ਹਜੇ ਵਿੱਚ ਬੰਦਾ ਹੋਰ ਪੈ ਗਿਆ ਸੀਗਾ। ਜਿਹੜਾ ਇੱਕ ਗਾਂਹ ਕਮਰਾ ਮੰਨ ਲਓ ਜਿੱਥੇ ਫੁੱਲ ਸੋਫਾ ਜਿਹਾ ਪਾਇਆ, ਜਿੱਥੇ ਖੰਭ ਖੁੰਭ ਜੇ ਰੱਖੇ ਆ ਮੋਰ ਦੇ।
ਨਾ ਨਾ ਨਾ, ਉਹ ਤੋਂ ਗਾਂਹ ਵਾਲਾ ਕਮਰਾ ਜੀ।
ਅੱਛਾ, ਉਹ ਉਹਦੇ 'ਚ ਕੀ ਕੁਛ ਆ?
ਉੱਥੇ ਤਾਂ ਪਤਾ ਨਹੀਂ ਇਹਨਾਂ ਦਾ ਵੀਰੇ ਕੀ ਕੁਛ, ਉੱਥੇ ਅਲਮਾਰੀਆਂ ਲਮੂਰੀਆਂ ਇਹਨਾਂ ਦੀਆਂ ਰੱਖੀਆਂ ਹੋਈਆਂ, ਅਲਮਾਰੀਆਂ ਦੇ ਵਿੱਚ ਪਤਾ ਨਹੀਂ ਕੀ ਕੁਛ।
ਫੇਰ ਵੀ ਉੱਥੇ ਭੋਰੇ 'ਚ ਉੱਥੇ ਵੀ ਤੁਹਾਡੇ ਨਾਲ ਸੈਕਸ ਕਿੰਨੇ ਵਾਰੀ ਕੀਤਾ ਇਹ ਬਾਬੇ ਨੇ, ਬਲਜਿੰਦਰ ਸਿੰਘ ਨੇ?
ਮੈਨੂੰ ਲੱਗਦਾ ਵੀਰੇ ਅਮ, ਕੀਤਾ ਹੋਣਾ ਚਾਲੀ ਪੰਜਾਹ ਚਾਲੀ ਤੀਹ ਚਾਲੀ ਵਾਰੀ ਤਾਂ ਅਸੀਂ ਮਿਲੇ ਹੀ ਹੋਣਾ ਵੀਰੇ।
ਓਕੇ, ਤੇ ਸੇਵਾਦਾਰਾਂ ਨੂੰ ਪਤਾ ਹੁੰਦਾ ਸੀ ਵੀ ਜਦੋਂ ਤੁਸੀਂ ਆਉਂਦੇ ਸੀ?
ਤੇ ਸੱਚ ਉਹ ਵੀ ਮੈਂ ਤੁਹਾਨੂੰ ਗੱਲ ਦੱਸਾਂ ਵੀਰੇ, ਸਿਰਫ ਇਹਨਾਂ ਦੇ ਜਿਹੜਾ ਇੱਕ ਸੇਵਾਦਾਰ ਆ, ਉਹ ਛੋਟਾ ਜਿਹਾ ਮੁੰਡਾ ਦਵਿੰਦਰ, ਦਵਿੰਦਰ ਆ ਉਹਦਾ ਨਾਂ, ਉਹਨੂੰ ਸਾਰਾ ਕੁਛ ਪਤਾ, ਉਹੀ ਕੁੜੀਆਂ ਨੂੰ ਫੜਦਾ ਸੀ, ਉਹੀ ਵਾੜਦਾ ਸੀ ਵੀਰੇ।
ਹੂੰ।
ਪਰ ਜਦੋਂ ਮੈਂ ਜਾਂਦੀ ਸੀ ਉਦੋਂ ਉਹ ਮੁੰਡਾ ਨਹੀਂ ਹੁੰਦਾ ਸੀਗਾ, ਉਦੋਂ ਸਿਰਫ ਉਦੋਂ ਕੋਈ ਨਹੀਂ ਹੁੰਦਾ ਸੀ।
ਓਕੇ।
ਜਦੋਂ ਉਹ ਹੋਰ ਕੁੜੀਆਂ ਨੂੰ ਵਾੜਦਾ ਹੁੰਦਾ ਸੀ ਉਦੋਂ ਉੱਥੇ ਉਹ ਇਕੱਲਾ ਹੁੰਦਾ ਸੀ, ਉਹਨੂੰ ਸਾਰਾ ਪਤਾ ਸੀ।
ਓਕੇ, ਤੇ ਉਹ ਇਹਦੇ ਜਿਹੜਾ ਬਾਬਾ ਬਲਜਿੰਦਰ ਸਿੰਘ, ਇਹਦੇ ਕਿੰਨੀਆਂ ਕੁ ਕੁੜੀਆਂ ਨਾਲ ਸੰਬੰਧ ਆ?
ਤੇ ਇਹਦੇ ਤਾਂ ਵੀਰੇ ਦੋ ਹਜ਼ਾਰ ਚਾਰ ਪੰਜ ਦਾ ਕੁਛ, ਅਹ ਦੋ ਹਜ਼ਾਰ ਚਾਰ ਪੰਜ ਦੀ ਗੱਲ ਆ ਵੀਰੇ। ਆਹ ਉਹੀ ਵੀਰਾ ਹੁਣ ਮੇਰੇ ਨਾਲ ਵੀਰੇ ਉਹੀ ਗੱਲਾਂ ਕਰਦਾ ਸੀ ਤੁਸੀਂ ਉਹਦਾ।
ਨਹੀਂ ਨਹੀਂ, ਉਹ ਮੈਂ ਤੈਨੂੰ ਦ- ਮੈਨੂੰ ਐਂ ਦੱਸੋ ਵੀ ਤੁਹਾਨੂੰ ਕਿੰਨਾ ਕੁ ਪਤਾ ਵੀ ਇਹਦੇ ਕਿੰਨੀਆਂ ਕੁ ਕੁੜੀਆਂ ਇਹਦੇ ਕੋਲੇ ਆਉਂਦੀਆਂ ਜਾਂਦੀਆਂ?
ਵੀਰੇ ਮੈਂ ਆਪਦੀ ਨਿਗਾਹ ਦੇ ਵਿੱਚ ਦੋ ਕੁੜੀਆਂ ਦੇਖੀਆਂ ਇਹਦੇ ਕੋਲ, ਜਿਹੜੀਆਂ ਇਹਦੇ ਕੋਲੇ ਆਉਂਦੀਆਂ ਜਾਂਦੀਆਂ ਸੀ। ਮੈਂ ਇਹਨੂੰ ਅਵੇਅਰ ਵੀ ਬਹੁਤ ਕੀਤਾ ਸੀ, ਮੈਂ ਕਿਹਾ ਇਹਨਾਂ ਦੀ ਨਿਗਾਹ ਵੀ।